Hi guys, good morning, welcome back to the channel. Guys, 11 ਵੱਜ ਗਏ ਤੇ ਮੈਂ ਮੰਮਾ ਨੂੰ ਕਿਹਾ, ਮੰਮਾ ਅੱਜ ਬਣਾਉਣੇ ਆਪਾਂ ਆਲੂ ਦੇ ਪਰੌਂਠੇ, ਕਿਉਂਕਿ ਇਹ ਨਾ ਕਾਫੀ ਟਾਈਮ ਹੋ ਗਿਆ ਬਣਾਏ ਨਹੀਂ। ਆਲੂ ਅਸੀਂ ਖਾਂਦੇ ਨਹੀਂ, ਬਹੁਤ ਜ਼ਿਆਦਾ ਘੱਟ ਆਲੂ ਖਾਂਦੇ ਨਾ ਮੰਮਾ ਆਪਾਂ। ਮਤਲਬ ਹਲੇ ਸਰਦੀਆਂ ਤੋਂ ਸ਼ੁਰੂ ਹੋਈਆਂ ਸੀ ਜਦੋਂ ਆਪਾਂ ਇੱਕ ਵਾਰ ਬਣਾਏ ਸੀ ਪਰੌਂਠੇ, ਤੇ ਉਸ ਤੋਂ ਬਾਅਦ ਆਪਾਂ ਹੁਣ ਬਣਾਉਣ ਲੱਗੇ।
ਇੱਕ ਵਾਰੀ ਹਾਂ। ਹੈਲੋ ਗਾਇਸ।
ਤੇ ਆਲੂ ਮਤਲਬ ਅਸੀਂ ਬਹੁਤ ਜ਼ਿਆਦਾ ਘੱਟ ਖਾਈਦੇ ਆ, ਕਦੇ ਕਦੇ ਖਾਈਦੇ, ਸਬਜ਼ੀ 'ਚ ਵੀ ਨਹੀਂ ਅਸੀਂ ਆਲੂ ਪਾਈਦੇ। ਤੇ ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਆਲੂ ਲਿਆ ਦਿਓ ਤੇ ਆਪਾਂ
ਗਾਇਸ, ਲੋਕੀ ਘਰੇ ਲੈ ਲੈ ਕੇ ਇਕੱਠੇ ਰੱਖ ਲੈਂਦੇ, ਅਸੀਂ ਰੱਖੀ ਦੇ ਵੀ ਨਹੀਂ ਸਾਨੂੰ, ਕਿਉਂਕਿ ਅਸੀਂ ਬਹੁਤ ਘੱਟ ਆਲੂ ਵਰਤਦੇ ਹਾਂ, ਇਸ ਕਰਕੇ ਜਦੋਂ ਲੋੜ ਹੁੰਦੀ ਕਿਲੋ 1.5 ਕਿਲੋ ਲੈ ਆਈਦੇ ਬਸ।
ਆਹੋ ਯੈਸ। ਤੇ ਹੁਣ 11 ਵੱਜ ਗਏ ਆ ਤੇ ਮੰਮਾ ਕਹਿੰਦੇ ਹੁਣ ਇਸ ਟਾਈਮ ਬਣਾਉਂਗੀ ਤੂੰ? ਵੈਸੇ ਵੀ ਅਸੀਂ 1 ਵਜੇ ਰੋਟੀ ਖਾਈਦੀ ਆ ਤੇ ਬਣ ਹੀ ਜਾਣੇ ਆ ਹਲੇ, ਮਤਲਬ 1.75 ਘੰਟੇ ਹੈਗੇ, ਬਣ ਜਾਣੇ ਆ ਤੇ ਬਣਾਉਂਦੇ ਆ ਆਲੂ ਦੇ ਪਰੌਂਠੇ।
ਗਾਇਸ, ਕੱਲ ਹੈ ਨਿਊ ਇਅਰ ਤੇ ਹਨਾ ਕੱਲ ਅਸੀਂ ਮੰਮਾ ਦਾ ਬਰਥਡੇ ਮਨਾਉਣਾ। ਕੱਲ ਮੰਮਾ ਦਾ ਬਰਥਡੇ ਆ ਤੇ ਮੰਮਾ ਦੀਆਂ ਡਿਮਾਂਡਾਂ ਇੱਧਰ ਦੇਖ ਲਓ।
ਗਾਇਸ, ਜਦੋਂ ਮਨੀਸ਼ਾ ਦਾ ਜਨਮ ਦਿਨ ਹੁੰਦਾ ਨਾ ਡੇਲੀ, ਨਹੀਂ ਨਹੀਂ, ਵੀ ਜਿੱਦਾਂ ਜਾਂ ਸਾਲ ਬਾਅਦ ਜਦੋਂ ਵੀ ਆਉਂਦਾ ਇਹਦਾ ਜਨਮ ਦਿਨ, ਉਹ ਵਾਲੀ ਡੇਲੀ ਕਹਿੰਨੀ ਮੈਂ ਵੀ ਇਹ ਮੇਰੇ ਤੋਂ ਆਈਫੋਨ ਮੰਗਦੀ ਆ।
ਡੇਲੀ। ਹਾਂ, ਤਾਂ ਮੈਨੂੰ ਦਿੱਤਾ।
ਹੁਣ ਇਹ ਮੇਰੇ ਹੱਥ ਆ ਗਈ ਆ, ਮੈਂ ਕਿਹਾ ਹੁਣ ਮੈਨੂੰ ਚਲੋ ਮੈਂ ਆਈਫੋਨ ਤਾਂ ਨਹੀਂ ਮੰਗਦੀ ਕੁਛ ਵੀ, ਮੈਂ ਕਿਹਾ ਭਾਵੇਂ 100 ਰੁਪਏ ਵਾਲੇ ਗਿਫਟ, ਮੈਨੂੰ ਗਿਫਟ ਚਾਹੀਦਾ। ਮੈਂ ਕਿਹਾ
ਮੋਨਾ ਆ 25 25 ਰੁਪਏ ਦੋ ਪਰੌਂਠੇ ਬਣਾ ਕੇ ਦੇ ਇਹਨਾਂ ਨੂੰ।
ਉਹ ਤਾਂ ਮੇਰਾ ਹੀ ਖਰਚਾ ਹੋਇਆ, ਪਰੌਂਠਿਆਂ ਦੇ ਤਾਂ ਮੇਰਾ ਹੀ ਖਰਚਾ ਹੋਇਆ।
ਹੈਂ? ਤਾਂ ਫੇਰ ਕੀ ਆ? ਹੈਂ?
ਆਪਣੇ ਪੱਲਿਓ ਕਰੋ, ਆਪਣੇ ਕੋਲੋਂ ਕਰੋ, ਕੋਲੋਂ।
ਮਨੀਸ਼ਾ, ਪਾਪਾ ਨੂੰ ਪਟਾਉਣਾ ਹੀ ਪੈਣਾ ਆਪਾਂ ਨੂੰ, ਗਿਫਟ ਹੈ ਮੰਮਾ ਨੂੰ ਚਾਹੀਦਾ ਨਾ ਤਾਂ।
ਹਾਂ, ਕਾਹਤੋਂ ਬਈ? ਆਪਣੇ ਤੋਂ ਤਾਂ ਫੁੱਟੀ ਕੌੜੀ ਵੀ ਨਹੀਂ ਹੈਗੀ।
ਨਹੀਂ ਬਈ ਨਹੀਂ, ਪਾਪਾ ਤੋਂ ਵੱਖਰਾ ਗਿਫਟ ਚਾਹੀਦਾ ਮੈਨੂੰ,
ਮੈਂ ਐਡੇ ਕਿ ਤੁਸੀਂ ਅੰਬਾਨੀ ਲੱਗ ਗਏ।
ਤੁਹਾਡੇ ਤੋਂ ਮੈਨੂੰ ਵੱਖਰਾ ਚਾਹੀਦਾ। ਅੰਬਾਨੀ ਵਾਲੀ ਗੱਲ ਨਹੀਂ, ਕਿਉਂਕਿ ਮੈਂ ਕਿਹੜਾ ਉਦੋਂ ਅੰਬਾਨੀ ਲੱਗੀ ਹੁੰਨੀ ਜਦੋਂ ਮੇਰੇ ਤੋਂ ਮੰਗਦੇ ਆ।
ਅੰਮਾ ਆਲੂ ਚੈੱਕ ਕਰਿਓ।
ਤੁਸੀਂ ਮੈਨੂੰ ਦਿੱਤਾ ਗਿਫਟ? ਮੈਨੂੰ ਦੱਸੋ ਕਿਹੜਾ ਗਿਫਟ ਦਿੱਤਾ ਤੁਸੀਂ ਮੈਨੂੰ? ਹੈ, ਚੁੱਪ ਕਰਕੇ ਨਾ ਗਾਇਸ।
ਗਾਇਸ, ਤੁਹਾਨੂੰ ਨਹੀਂ ਪਤਾ, ਇਹਨੂੰ ਪਿਛਲੇ ਜਨਮ ਦਿਨ ਤੇ ਮੈਂ ਰਿੰਗ ਲਾਈਟ ਲੈ ਕੇ ਦਿੱਤੀ ਸੀ,
ਓ ਮਾਈ ਗੋਡ।
ਮੰਮਾ ਹਮਾਰੇ ਟੇਸਟ ਚੈੱਕ ਕਰਿਓ,
ਇਸ ਕਰਕੇ ਹੁਣ ਮੈਂ ਤੁਹਾਨੂੰ ਹੌਲੀ ਜੀ ਦੱਸ ਦਿੱਤਾ।
ਜਦੋਂ ਕਿਸੇ ਨੂੰ ਪਤਾ ਨਹੀਂ ਲੱਗਣਾ ਹੁੰਦਾ।
ਆਓ, ਜਦੋਂ ਮੈਂ ਬਲੌਗ ਵਿੱਚ ਟੱਪ ਟੱਪ ਕੇ ਦੱਸਦੀ ਤੇ ਗਾਇਸ ਮੈਂ ਰਿੰਗਲੇਟ ਤੇ ਵੀਡੀਓ ਬਣਾਉਣ ਆਈ ਆ।
ਤੇ ਮੰਮਾ ਨੂੰ ਭੇਜ।
ਮੰਮਾ, ਉਹਦਾ ਮਸਾਲਾ ਟੇਸਟ ਕਰ ਲਓ ਪਰੌਂਠਿਆਂ ਦਾ ਵੀ ਸਹੀ ਹੈ ਜਾਂ ਨਹੀਂ।
ਆਈ ਆਈ।
ਪਾਪਾ, ਕੀ ਗਿਫਟ ਦੇਣਾ ਮੰਮਾ ਨੂੰ?
ਹੂੰ।
ਕੀ ਗਿਫਟ ਦੇਣਾ?
ਮੈਂ ਕੀ ਦੱਸਾਂ?
ਪਾਪਾ ਦੇ ਤਾਂ ਉਹ ਛੇੜ ਕੇ ਗਿਫਟ ਦਾ ਨਾਮ ਸੁਣ ਕੇ, ਹਨਾ ਪਾਪਾ? ਇੱਧਰ ਗੱਲ ਕਰੋ, ਗੇਮ 'ਚ ਘੱਟ ਧਿਆਨ ਦਿਓ। ਮੰਮਾ ਗਿਫਟ ਮੰਗੀ ਜਾਂਦੇ ਤੁਹਾਡੇ ਤੋਂ।
ਗਿਫਟ ਦਵਾਂਗੇ ਉਹਨੂੰ।
ਦਵਾਂਗੇ? ਕੋਈ ਗਿਫਟ ਗਫਟ ਨਹੀਂ ਮਿਲਣਾ ਹੈਗਾ। ਗਿਫਟ ਦਵਾਂਗੇ, ਮੈਂ ਤਾਂ ਅਜੇ ਤੱਕ ਕਿਸੇ ਨੇ ਨੀ ਦਿੱਤਾ। ਹਾਂ ਹੈ ਅੰਮਾ, ਇਹ ਸੋਚ ਲਓ ਜੇ ਤੁਸੀਂ ਐਤਕੀ ਗਿਫਟ ਲਿਆ ਨਾ ਤਾਂ ਫਿਰ ਤੁਹਾਨੂੰ ਗਿਫਟ ਦੇਣਾ ਭਾਰੀ ਪੈ ਜਾਊਗਾ ਮੈਨੂੰ।
ਕੀ
ਕਿਉਂ ਭਾਰੀ ਪੈ ਜੂਗਾ?
ਮੈਂ ਮਹਿੰਗਾ ਗਿਫਟ ਮੰਗੂੰਗੀ।
ਹੋਰ ਪਾਓ ਥੋੜਾ, ਹੋਰ
ਹੈ,
ਪਾਇਆ ਪਹਿਲਾਂ, ਪਹਿਲਾਂ ਵੀ ਪਾਇਆ।
ਪਾਓ, ਬਹੁਤ ਘੱਟ ਆ।
ਇਹਨਾਂ ਦਾ ਜੀਰਾ ਧਨੀਆ ਲੂਣ ਨਹੀਂ ਸੂਤ ਆਉਂਦਾ ਪਿਆ। ਤੇ ਅੰਮਾ, ਇੱਧਰ ਆਓ।
ਵੇਟ ਕਰ ਲਾ, ਵੇਟ ਆ ਬਾਈ,
Wait a watch, wait a watch.
Wait.
ਆ ਕੀ ਬੋਲਾ ਹੈ ਮੈਨੇ? ਇਹ ਮੰਮਾ ਨੂੰ ਉਹਦੇ ਵਿੱਚ ਮਸਾਲਾ ਵਗੈਰਾ ਜੋ ਘੱਟ ਹੋਊਗਾ ਉਹ ਸਹੀ ਕਰਦੇ ਪਏ, ਕਿਉਂਕਿ ਮੋਨੇ ਦੇ ਹੱਥ ਲਿਬੜਿਆ ਨਾ।
ਉਹਨੂੰ ਮਿਕਸ ਕਰਦੀ ਪਈ ਸੀ ਤਾਂ ਨਹੀਂ ਹਨਾ। ਮੰਮਾ ਗਿਫਟ ਮੰਗੀ ਜਾਂਦੇ ਆ ਮੇਰੇ ਤੋਂ, ਮੇਰੇ ਤੋਂ ਤਾਂ 1 ਰੁਪਈਆ ਵੀ ਨਹੀਂ ਹੈਗਾ। ਇਹ ਗੱਲ ਮੰਮਾ ਨੂੰ ਸੋਚਣੀ ਚਾਹੀਦੀ ਆ, ਪਰ ਮੰਮਾ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਮੇਰੇ ਨਾਲ ਕਿ ਮੇਰੇ ਤੋਂ ਗਿਫਟ ਮੰਗਦੇ ਪਏ, ਜਦੋਂ ਮੇਰੇ ਤੋਂ ਪੈਸੇ ਆਊਗੇ ਮੈਂ ਦੇ ਦੂੰਗੀ ਹੈ। ਪਰ ਇਹ
ਨਹੀਂ ਨਹੀਂ ਗਾਇਸ, ਆਧਾਰ ਨਹੀਂ ਚੱਲਣਾ।
ਮੈਂ ਨਹੀਂ ਕਮਾਉਂਦੀ ਹਜੇ।
ਮੈਂ ਹਜੇ ਤੱਕ ਮੈਂ ਇਹਨਾਂ ਨਾਲ ਆਧਾਰ ਕੀਤਾ, ਪਰ ਹੁਣ ਨਹੀਂ ਚੱਲਣਾ ਆਧਾਰ।
ਅੰਮਾ, ਮੈਂ ਕਿਹੜਾ ਕਮਾਉਂਦੀ, ਤੁਸੀਂ ਇਹ ਗੱਲ ਸੋਚੋ ਮੈਨੂੰ ਹੈ।
ਹੁਣ ਮੰਮਾ ਆਪਣੀ ਆਈ ਤੇ ਆ ਗਿਆ, ਗਿਫਟ ਤਾਂ ਤੈਨੂੰ ਦੇਣਾ ਹੀ ਪੈਣਾ। ਮੰਮਾ ਨੇ ਮੇਰੇ ਤੋਂ ਨਹੀਂ ਮੰਗਿਆ, ਮੰਮਾ ਨੇ ਮੇਰੇ ਤੋਂ ਨਹੀਂ ਮੰਗਿਆ, ਕਿਉਂਕਿ ਮੈਂ ਮੰਮਾ ਤੋਂ ਨਹੀਂ ਮੰਗਦੀ।
ਇਹ ਮੈਂ ਬੈਂਕ ਲੁੱਟ ਲਵਾਂ।
ਗਾਇਸ, ਇਹਨਾਂ ਨੇ ਮੈਨੂੰ ਗਿਫਟ ਤਾਂ ਕੀ ਦੇਣਾ, ਇਹਨਾਂ ਨੇ ਮੇਰਾ ਕਦੀ ਜਨਮ ਦਿਨ ਹੀ ਨਹੀਂ ਮਨਾਇਆ।
ਮੰਮਾ, ਮੰਮਾ, ਮੈਂ ਤੁਹਾਡੇ ਤੋਂ ਗਿਫਟ ਨਹੀਂ ਨਾ ਮੰਗਦੀ, ਮੈਂ ਨਹੀਂ ਨਾ ਮੰਗਦੀ।
ਓਹ,
ਹਾਂ ਗਾਇਸ, ਮੋਨਾ ਨਹੀਂ ਮੰਗਦੀ ਆਪਣੇ ਬਰਥਡੇ ਤੇ ਗਿਫਟ।
ਕਿ ਕੋਈ ਤਾਂ ਮੰਗਿਆ ਹੁੰਦੀ ਜਾਣੇ ਤਾਂ ਸਾਰੇ ਪੱਖੋਂ ਮੇਰਾ ਸਰੀ ਜਾਵੇ ਹਨਾ। ਹਾਂ, ਬਹੁਤ ਚਲਾਕ ਆ ਮੰਮਾ। ਗਾਇਸ, ਮੰਮਾ ਜੀ, ਮੈਂ ਤੁਹਾਨੂੰ ਗਿਫਟ ਕਿੱਥੋਂ ਦਊਂਗੀ, ਤੁਸੀਂ ਇਹ ਗੱਲ ਸੋਚੋ।
ਇਦਾਂ ਦਾ ਗਿਫਟ ਮੈਂ ਵੀ ਨਹੀਂ ਮੰਗਦਾ।
ਪੈਦਾ ਕਰੋ, ਜਿੱਥੋਂ ਮਰਜ਼ੀ ਕਰੋ, ਮੈਨੂੰ ਗਿਫਟ ਚਾਹੀਦਾ।
ATM ਲੁੱਟ ਲਈ ਰਾਤ ਨੂੰ ਜਾ ਕੇ ਹੁਣ ਅਸੀਂ ਪੈਦਾ ਕਰੋ।
ਆਹੋ, ਲੁੱਟ ਕੇ ਕੋਈ ਹੋਰ ਲੈ ਜਾਵੇ ਤਾਂ ਨਾ ਤੁਹਾਡਾ ਲੱਗ ਜਾਵੇ।
ਆਹੋ, ਸਾਨੂੰ ਤਾਂ ਉਹ ਵੀ ਲੁੱਟਣ ਵਾਲਾ ਕੈਮਰੇ ਉੱਤੇ ਪਹਿਲੇ ਲੱਗੇ ਹੁੰਦੇ ਆ।
ਉਹ ਵੀ ਲੁੱਟਣਾ ਆਉਣਾ ਆਪ ATM ਚ ਬਰਗਰ ਹੀ ਖਾਣ ਜੋਗੇ।
ਆਹੋ, ਇਹ ਆਪਾਂ ATM ਚ ਗਾਇਸ ਅਸੀਂ ਬਰਗਰ ਖਾਣ ਜੋ ਗਏ, ਬਰਗਰ ਖਾ ਕੇ ਆਏ ਸੀ ਨਾ ਅਸੀਂ ਉੱਥੇ। ਗਾਇਸ, ਪਰੌਂਠੇ ਬਣ ਕੇ ਰੈਡੀ ਹੋ ਗਏ। ਇਹ ਨਾ ਉਹਨਾਂ ਨੇ ਮੰਮਾ ਨੂੰ ਦੇਣੇ ਸੀ ਖਾਣ ਨੂੰ, ਪਰ ਮੰਮਾ ਹਜੇ ਆਪਣਾ ਕੰਮ ਕਰਦੇ ਪਏ ਇੱਧਰ, ਤੇ ਉਹ ਮੋਨਾ ਕਹਿੰਦੀ ਪਹਿਲਾਂ ਤੂੰ ਖਾ ਲਾ, ਤੇ ਹੁਣ ਮੈਂ ਲੰਚ ਕਰ ਲੈਂਦੀ ਆ। ਗਾਇਸ, ਮੋਨਾ ਨੇ ਇੰਨੇ ਸਵਾਦ ਪਰੌਂਠੇ ਬਣਾਏ, ਇਹ ਇਮੋਸ਼ਨਲ ਹੋ ਗਈ ਮੋਨਾ। ਮੋਨਾ, ਇੱਧਰ ਦਾ ਆਪਣਾ ਇਮੋਸ਼ਨਲ ਫੇਸ।
ਇਦਾਂ ਹੀ ਹੁੰਦਾ ਮੇਰੇ ਨਾਲ ਹਮੇਸ਼ਾ ਜਦੋਂ ਮੈਂ ਰੋਟੀ ਖਾਂਦੀ ਆ।
ਹਾਂ ਗਾਇਸ, ਇੰਨੀ ਮਿਰਚ ਹੈ ਵੀ ਨੀ ਜਿੰਨੇ ਲੱਗੀ ਜਾਂਦੀ ਪਈ ਆ ਹਨਾ। ਗੰਗਾ ਜਮਨਾ ਸਰਸਵਤੀ ਅਮਰ ਨਾ।
ਹਾਂ ਗਾਇਸ, ਮੋਨਾ ਦਾ ਬਹੁਤ ਜ਼ਿਆਦਾ ਮਿਰਚ ਮੰਨਦੀ ਆ। ਸਬਜ਼ੀ ਫਿੱਕੀ ਵੀ ਹੋਵੇ ਤਾਂ ਵੀ ਇਹਦੀ ਅੱਖਾਂ 'ਚੋਂ ਪਾਣੀ ਆਉਂਦਾ ਰਹਿੰਦਾ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਲਾਈਵ ਲਾਈਵ ਰਿਪੋਰਟ ਡਿੱਗਣ ਲੱਗੀ ਸੀ, ਲਾਈਵ ਰਿਪੋਰਟ ਹਨਾ। ਅੰਮਾ ਤੇ ਮੰਮਾ ਆਪਣਾ ਕੰਮ ਕਰਦੇ ਪਏ ਇੱਧਰ।
ਗਾਇਸ, ਮਨੀਸ਼ਾ ਕਹਿੰਦੀ ਨਾ ਕਿ ਦੇਖਣਾ ਮੇਰਾ ਨੱਕ ਕਿੰਨਾ ਠਰਿਆ, ਤੇ ਹਾਂ, ਇਹਦਾ ਨੱਕ ਬਹੁਤ ਠਰਿਆ ਹੋਇਆ
ਇਹ ਨਾ ਪਿਆ।
ਖੁੱਲਾ ਲਾ ਦਿਓ ਨਾ ਥੋੜਾ ਜਿਹਾ।
ਸੀ। ਤੇ ਮੈਂ ਨਾ ਇਹਨੂੰ ਕਿਹਾ, ਮੈਂ ਕਿਹਾ ਕਿ ਨਾ ਸਰਦੀਆਂ 'ਚ ਇਹਦਾ ਨੱਕ ਸਲਾਬਿਆ ਜਿਹਾ ਰਹਿੰਦਾ, ਮਤਲਬ ਗਿੱਲਾ ਜਿਹਾ ਰਹਿੰਦਾ।
ਅੱਗੇ ਤੇ ਘੱਟ ਲਾਉਣਾ, ਖੁੱਲਾ ਉੱਤੇ ਕਹਿੰਦੀ।
ਬੜਾ ਠੰਡਾ ਠੰਡਾ ਜਿਹਾ ਰਹਿੰਦਾ।
ਮੇਰੇ ਕਹਿਣ ਦਾ ਮਤਲਬ ਕਿ ਠੰਡਾ ਜਿਹਾ ਰਹਿੰਦਾ।
ਤੇ ਜਿਹੜਾ ਮੈਂ ਕਿਹਾ ਨੱਕ ਤੇ ਇਦਾਂ ਕੁਛ ਪਾਉਣ ਨੂੰ ਹੋਣਾ ਚਾਹੀਦਾ, ਇਦਾਂ ਤੇ ਇੱਥੋਂ ਇਦਾਂ। ਨਹੀਂ, ਇੱਕ ਟੋਪੀ ਹੋਣੀ ਚਾਹੀਦੀ, ਇਦਾਂ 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 ਇਦਾਂ, ਮਤਲਬ ਇੱਥੋਂ ਪਾਸੋਂ ਖੁੱਲੀ ਹੋਣੀ ਚਾਹੀਦੀ ਖਾਣ ਨੂੰ ਤੇ ਸਾਹ ਲੈਣ ਨੂੰ, ਬਾਕੀ ਸਾਰੇ ਇਦਾਂ ਪੈਕ ਹੋਣੀ ਚਾਹੀਦੀ।
ਹੂੰ। ਅੱਛਾ। ਹੂੰ। ਅੱਛਾ।
ਫਿਰ ਦੇਖਿਓ ਆਪਾਂ ਗਰਮ ਰਹਿੰਦੇ। ਗਾਇਸ, ਜਦੋਂ ਪਾਪਾ ਨੇ ਸਵੇਰ ਦਾ ਮੰਮਾ ਨੂੰ ਯਾਦ ਦਿਲਾਇਆ ਨਾ ਵੀ ਕੱਲ ਜਨਮ ਦਿਨ ਆ ਤੁਹਾਡੀ ਬੱਬੀ ਦਾ, ਤੇ ਉਹ ਤਾਂ ਮੰਮਾ ਲਹੂ ਹੀ ਪੀ ਜਾਂਦੇ, ਮੈਨੂੰ ਗਿਫਟ ਦਿਓ, ਮੈਨੂੰ ਗਿਫਟ ਦਿਓ। ਅੰਮਾ, ਕੀ ਗੱਲ ਆ?
ਗਾਇਸ, ਦੇਖ ਲਓ, ਮੰਗ ਮੰਗ ਕੇ ਵੀ ਗਿਫਟ ਨਹੀਂ ਮਿਲਦਾ, ਆਪਣੇ ਆਪ ਤਾਂ ਕੀ ਦੇਣਾ।
ਉਹ ਚੀਜ਼ ਮੰਗੇ ਕੀ ਸਵਾਦ ਮਿਲਣਾ ਹੀ ਨਹੀਂ, ਬੰਦਾ ਨੂੰ ਸਵਾਦ ਹੀ ਨਹੀਂ ਆਉਣਾ ਹੈ। ਨਹੀਂ ਨਹੀਂ, ਮੈਂ ਤਾਂ ਪੈਸੇ ਆ ਤੁਹਾਨੂੰ ਗਿਫਟ ਦੇਣ ਲਈ ਹੈ ਅੰਮਾ।
ਗੱਲ ਫਿਰ ਕੀ ਹੋਇਆ?
ਤਾਂ ਫਿਰ ਤੂੰ ਗਿਫਟ ਤਾਂ ਪੈਸੇ ਨਹੀਂ ਆਉਂਦਾ, ਕੀ ਗੱਲ ਆ, ਫਿਰ ਕੀ ਹੋਇਆ? ਲੈ ਫਿਰ ਮੈਂ ਕਿੱਥੋਂ ਦਊਂਗੀ ਬਿਨਾਂ ਪੈਸੇ ਤਾਂ ਹੈ?
ਮੈਂ ਕਿਹਾ ਫਿਰ ਕੀ ਹੋਇਆ, ਨਹੀਂ ਹੈਗੇ ਤਾਂ ਅੱਗੇ ਕਿਹੜਾ ਮੈਨੂੰ ਗਿਫਟ ਦਿੰਦੀਆਂ ਤੁਸੀਂ ਕਿਹੜਾ।
ਤਾਂ ਫਿਰ ਤੁਸੀਂ ਕਾਹਤੋਂ ਮੰਗਦੇ ਪਏ ਇਸ ਵਾਰੀ ਹੈ?
ਮੈਂ ਕਿਹਾ ਅੱਗੇ ਤਾਂ ਯਾਦ ਨਹੀਂ ਰਹਿੰਦਾ, ਹੁਣ ਤਾਂ ਮੈਂ ਯਾਦ ਕਰਾਉਣੀ ਆ ਵੀ ਮੇਰਾ ਜਨਮ ਦਿਨ ਆ, ਮੈਨੂੰ ਗਿਫਟ ਚਾਹੀਦਾ।
ਆ ਤੁਹਾਨੂੰ ਵੀ ਪਾਪਾ ਨੇ ਕਰਾਇਆ, ਬੜਾ ਤੁਹਾਨੂੰ ਯਾਦ ਸੀਗਾ।
ਕਿਉਂ, ਮੈਂ ਦੱਸਿਆ ਪਾਪਾ ਨੂੰ ਕੱਲ ਨੂੰ, ਮੈਂ ਕਿਹਾ ਮੇਰਾ ਜਨਮ ਦਿਨ ਆ।
ਓ ਮਾਈ ਗੋਡ।
ਹਾਂ।
ਸ਼ਾਮ ਹੋ ਚੁੱਕੀ ਆ, ਇਹਨਾਂ ਦਾ ਟੀ ਟਾਈਮ ਹੋ ਚੁੱਕਾ ਤੇ ਹੁਣ ਮੰਮਾ ਕਹਿੰਦੇ ਮਟਰ ਕਢਾ ਮੇਰਾ ਮਟਰ।
ਬਾਤ ਕਰਤੇ ਹੈ। ਕੱਢ ਲਈਏ ਭਰਾਵਾ।
ਨੱਕ ਬਹੁਤ ਠੰਡਾ ਗਾਇਸ, ਮਟਰ ਵੀ ਠੰਡੇ ਹੋਣੇ ਆ। ਗਾਇਸ, ਹੁਣ ਆ ਮੰਮਾ ਨੂੰ ਤੋਹਫਾ ਮਿਲ ਗਿਆ ਮੰਮਾ ਦੇ ਬਰਥਡੇ ਦਾ।
ਇਹ ਪਾਪਾ ਨੇ ਦਿੱਤਾ।
ਗਾਇਸ, ਇਹਨਾਂ ਨੇ 2 ਕਿਲੋ।
ਗਾਇਸ, ਤੋਹਫਾ ਦਿਖਾਇਆ ਜਾਵੇ।
ਤੋਹਫਾ ਨੰਬਰ 1।
ਤੋਹਫਾ ਨੰਬਰ 1, 2 ਕਿਲੋ ਮਟਰ ਕੱਢੋ, ਚਲੋ ਆਰਾਮ ਨਾਲ।
ਗਾਇਸ, ਇਹਨੂੰ ਸਮਝਾਓ ਮਨੀਸ਼ਾ ਨੂੰ ਕਿ ਕੰਮ ਰਲ ਮਿਲ ਕੇ ਕਰੀਦਾ। ਕਿਲੋ ਇਹ ਕੱਢੇ ਤਾਂ ਕਿਲੋ ਮੈਂ ਕੱਢਾਂ।
ਮੰਮਾ, ਮੈਂ ਕਢਾ ਲੈਣੀ ਸੀ, ਮੈਂ ਚੱਲੀ ਆ ਕਿਚਨ 'ਚ ਕਿਉਂਕਿ ਅੱਜ ਮਨੀਸ਼ਾ ਦੀ ਵਾਰੀ ਨਹੀਂ, ਅੱਜ ਮੇਰੀ ਵਾਰੀ।
ਯੈਸ, ਤੇ ਅੰਮਾ ਮੈਂ ਵਿਹਲੀ ਨਹੀਂ ਹੈਗੀ, ਮੈਂ ਵੀ ਐਡੀਟਿੰਗ ਕਰਦੀ ਪਈ ਤੇ ਹਨਾ ਗਾਇਸ, ਮੈਂ ਕੱਢਤੇ ਤਾਂ ਮੈਂ ਸਲੋ, ਮੈਂ ਤਾਂ ਬਹੁਤ ਕੱਢ ਹੁੰਦੇ ਆ, that's why.
ਤੇ ਜਿੰਨੇ ਕੱਢ ਹੁੰਦੇ ਉਹਨੇ ਦਾ ਕੱਢ, ਥੋੜੀ ਤਾਂ ਹੈਲਪ ਹੋਊਗੀ।
ਇਹ ਤੈਨੂੰ ਪਤਾ, ਇੱਕ ਵਾਰ ਨਾ ਗਾਇਸ ਮੈਂ ਪ੍ਰਣ ਲਿਆ ਸੀ ਕਿ 2 ਕਿਲੋ ਮਟਰ ਸੀ, ਮੰਮਾ ਠੀਕ ਨਹੀਂ ਸੀ, ਮੈਂ ਕਿਹਾ ਮੈਂ ਹੀ ਕੱਢਣੇ, ਮੈਂ ਹੀ ਕੱਢਣੇ ਸਾਰੇ। ਮੇਰੀ ਸਪੀਡ ਇੰਨੀ ਸਲੋ ਸੀ, ਇੰਨੀ ਸਲੋ ਸੀ, ਮੈਂ ਥੋੜੇ ਜਿਹੇ ਕੱਢੇ ਤੇ ਮੰਮਾ ਨੇ ਮੇਰੀ ਹੈਲਪ ਕਰਾਈ ਸੀ।
ਗਾਇਸ, ਪਾਈਆ ਕੱਢ ਕੇ ਹਟ ਗਈ, ਫਿਰ ਮੈਨੂੰ ਤਰਸ ਆ ਗਿਆ।
ਹਟੀ ਨਹੀਂ ਸੀ ਅੰਮਾ, ਮੈਂ ਤੁਹਾਨੂੰ ਨਹੀਂ ਜੀ, ਮੈਂ ਕਹਿੰਦੀ ਸੀ ਕੱਢ ਲੈਣ, ਕੱਢ ਲੈਣ, ਪਰ ਮੰਮਾ ਕਹਿੰਦੇ ਮੈਂ ਕਢਾ ਨਹੀਂ ਤੇ ਤੇਰੀ ਛੇਤੀ
ਫਿਰ ਮੈਂ ਕਿਹਾ ਚੱਲ ਮੈਂ ਹੀ ਕਢਾਨੀ ਆ।
ਮਟਰ ਕਹਿੰਦੇ ਬਸ ਕਰ ਭੈਣ, ਅਸੀਂ ਆਪ ਹੀ ਬਾਹਰ ਆ ਜਾਂਦੇ ਆ, ਤੂੰ ਤਾਂ ਸਾਨੂੰ ਇੰਨਾ ਟਾਈਮ ਲਾਤਾ।
ਨਿਕਲਣੇ। ਸਹੀ ਕਿਹਾ ਹਨਾ, ਬਹੁਤ ਟਾਈਮ ਲੱਗਣਾ ਅੰਮਾ ਇਹਨਾਂ ਨੂੰ। ਤੇ ਹੁਣ ਮੰਮਾ ਨੂੰ ਗਿਫਟ ਮਿਲ ਗਿਆ। ਹਾਂਜੀ, ਕਿੰਨਾ ਵਧੀਆ ਲੱਗਾ।
ਬਹੁਤ ਕੋਈ ਨਹੀਂ, ਮਟਰ ਤਾਂ ਮਟਰ ਹੀ ਸਹੀ ਗਾਇਸ।
ਅੰਮਾ, ਇਹ ਗਿਫਟ ਤੁਹਾਡੇ ਲਈ ਨਹੀਂ ਹੈਗਾ, ਇਹ ਗਿਫਟ ਇਹਦੇ ਲਈ ਹੈ ਕਿਉਂਕਿ ਖਾਣੇ ਇਹਨੇ ਆ।
ਨਹੀਂ, 2 ਦਿਨ ਸਬਜ਼ੀ ਬਣਾ ਕੇ ਖਾਵਾਂਗੇ।
ਹਾਂ।
ਇੱਕ ਤਾਂ ਆਪਾਂ ਸਬਜ਼ੀ ਚ ਪਾਵਾਂਗੇ, ਦੂਜਾ ਆਪਾਂ ਪਾਵਾਂਗੇ ਚੌਲਾਂ 'ਚ, ਹਨਾ।
ਅੰਮਾ, ਮੇਰੀ ਗੱਲ ਤੇ ਨੋਟਿਸ ਨਹੀਂ ਕੀਤੀ। ਖਾਣੇ ਬਣਾਉਣ ਤਾਂ ਤੁਸੀਂ ਇਹਦੇ ਲਈ ਕਿਉਂਕਿ ਤੁਸੀਂ ਪਾਪਾ ਲਈ ਤਾਂ ਸਾਗ ਬਣਾਤਾ, ਇਹ ਤੇਰਾ ਗਿਫਟ ਆ।
ਆਹ
ਫਿਲਹਾਲ ਗਿਫਟ ਤਾਂ ਪਹਿਲਾਂ ਮੰਮਾ ਨੂੰ ਹੀ ਜਾਂਦਾ ਹਨਾ ਅੰਮਾ?
ਆ ਮੈਂ ਹੀ ਕੱਟ ਸਵਾਰ ਕੇ ਗਾਇਸ ਤਿਆਰ ਕਰਨਾ ਹੁੰਦਾ।
ਹਾਂ।
ਖਾਣ ਦੇ ਲਾਇਕ ਮੈਂ ਹੀ ਬਣਾਉਣੀ ਆ।
ਯੈਸ, ਖਾਣ ਦੇ ਲਾਇਕ ਨਹੀਂ, ਖਾਣ ਲਈ ਵੀ ਤੁਸੀਂ ਬਣਾਉਂਦੇ ਆ।
ਮੈਂ ਕਿਹੜਾ ਖਾਣੀ, ਮੈਂ ਤੇਰੇ ਵਾਸਤੇ ਬਣਾਉਣੀ ਆ ਇਹ।
ਬਣਾਉਣਾ ਕੀ, ਗਾਜਰਾਂ ਮਟਰ?
ਇਹ ਸਪੈਸ਼ਲ ਤੇਰੇ ਲਈ ਆ।
ਕੀ ਏਡਾ ਦਾ ਸਪੈਸ਼ਲ ਮੱਕਵਰਾ ਬਣਾਉਣ ਲੱਗੇ ਆ?
ਗਾਜਰਾਂ ਮਟਰ।
ਹਾਂ, ਸਪੈਸ਼ਲ ਤਾਂ ਏਦਾਂ ਕਹਿੰਦੇ ਤਾਂ ਪਤਾ ਨਹੀਂ ਕੀ ਬਣਾਉਣ ਲੱਗੇ।
ਮਕਬਰਾ ਖਾਣ ਵਾਲੀ ਚੀਜ਼ ਆ।
ਨਹੀਂ, ਤੁਸੀਂ ਕਰ ਦਿੱਤਾ ਏਦਾਂ ਨਾ, ਤੇ ਹੁਣ ਮੰਮਾ ਮਟਰ ਕੱਢੂਗੇ। ਯੈਸ ਮੰਮਾ, ਡਟ ਜੋ ਡਟ।
ਡਟੇ ਹੋਏ ਆ, ਫਿਰ ਕੀ ਹੋ ਗਿਆ ਮੋਨਾ?
ਦੱਸਣਾ ਹੀ
ਗਾਇਸ, ਮੇਰੀ vlog 'ਚ ਇਨਸਰਟ ਕਰਕੇ ਲੋਕ ਹੱਸਦੇ ਪਏ ਆ।
ਕੀ, ਮੈਨੂੰ ਤਾਂ ਗੱਲ ਹੀ ਨਹੀਂ ਪਤਾ।
ਦੱਸ।
ਗਾਇਸ, ਮੈਂ vlog ਐਡਿਟ ਕਰਦੀ ਪਈ ਸੀ, ਉਹਦੇ ਵਿੱਚ ਵੀ ਜਿਹੜੀ ਮੰਮਾ ਨੇ ਗੱਲ ਕਹੀ ਨਾ, ਉਹ ਮੇਰੀ ਇਨਸਲਟ ਆ ਤੇ ਉਹਨੂੰ ਸੁਣ ਕੇ ਮੰਮਾ ਹੱਸਦੇ ਪਏ ਆ।
ਮੈਨੂੰ ਵੀ ਦੱਸ, ਮੈਂ ਵੀ ਹੱਸਾਂ।
ਮੈਂ ਕਿਹਾ ਗਾਇਸ, ਮਨੀਸ਼ਾ ਉੱਠ ਖੜੀ ਹੈ ਤੇ ਉੱਠ ਕੇ ਹੁਣ ਮੇਰੇ ਹਰਾਮੀ ਕਰੂਗੀ।
ਟਰੂਥ ਕਹੀ ਮੰਮਾ ਨੇ।
ਕਹਿੰਦੇ ਗਾਇਸ ਮਨੀਸ਼ਾ ਉੱਠ ਗਈ ਹੈ ਤੇ ਹੁਣ ਫੇਰ ਉੱਠ ਕੇ ਆਰਾਮ ਕਰੂਗੀ।
ਗਾਇਸ, 16 ਨੇ ਸੱਚ ਇਹ ਗੱਲ।
16 ਦੇ ਨਹੀਂ, 20 ਆਂਦੇ।
ਨਹੀਂ ਨਹੀਂ, 16 ਨਹੀਂ ਹੁੰਦੀ ਸੱਚ ਗੱਲ।
ਅੱਛਾ,
ਉਹ ਗਾਇਸ, ਮੈਂ ਆਰਾਮ ਕਰਕੇ ਥੱਕ ਗਈ ਨਾ, ਇਸ ਲਈ ਮੈਂ ਦੁਬਾਰਾ ਆਰਾਮ ਕਰਦੀ ਆ। ਗਾਇਸ, ਇੰਨਾ ਹਾਸਾ ਮੰਮਾ ਨੂੰ,
ਹਾਏ ਬਹੁਤ ਹਾਸਾ ਆਇਆ ਮੈਨੂੰ।
ਮੰਮਾ ਇੰਨਾ ਹਾਸਾ।
ਕਿੰਨਾ ਸੀਰੀਅਸ ਹੋ ਕੇ ਮੰਮਾ ਨੇ ਕਿਹਾ, ਗਾਇਜ਼ ਇਹ ਉੱਠ ਖੜੀ ਆ, ਹੁਣ ਉੱਠ ਕੇ ਫਿਰ ਬਹਿ ਜੂਗੀ, ਆਰਾਮ ਕਰੂਗੀ।
ਆਹੋ, कोई नहीं ठाकुर, ठकुराइन याद रखूंगी, तुमने हमें जलील किया ना, कोई नहीं ठकुराइन।
ਕੋਈ ਬਾਤ ਨਹੀਂ। ਜਲੀਲ ਥੋੜਾ ਸੱਚਾਈ ਦੱਸੀ ਆ।
ਸੱਚਾਈ ਨਹੀਂ ਸੁਣਨੀ ਕਿਸੇ ਨੇ, ਰਹਿਣ ਦੋ।
ਗਾਇਜ਼, ਮੈਂ ਆ ਗਈ ਆ।
ਕੈਮਰਾ ਉੱਪਰ।
ਹੇ ਗਾਇਜ਼, ਮੈਂ ਆ ਗਈ ਆ ਕੰਮ ਕਰਕੇ ਰਸੋਈ ਚੋਂ ਤੇ ਮਨੀਸ਼ਾ ਮਨੀਸ਼ਾ ਨਾ ਮੰਮਾ ਦੇ ਨਾਲ ਹੈਲਪ ਕਰਾਉਂਦੀ ਪਈ ਆ। ਮਤਲਬ ਮੈਂ ਗਈ ਸੀਗੀ 5:15 ਵਜੇ ਕਿਚਨ 'ਚ, ਤੇ ਅੰਮਾ ਕਿੰਨਾ ਟਾਈਮ ਬਾਅਦ ਇਹਨੇ ਹੈਲਪ ਕਰਾਉਣੀ ਸ਼ੁਰੂ ਕੀਤੀ ਤੁਹਾਡੀ?
ਮੈਂ ਗਾਜਰਾਂ ਵੀ ਛਿਲਾਈਆਂ।
ਇਹਨੇ ਗਾਜਰਾਂ ਛਿੱਲ ਕੇ
ਅੱਜ ਮੈਂ ਮਨੀਸ਼ਾ ਨੇ ਮੇਰੇ ਵਾਲਾ ਕੰਮ ਕੀਤਾ ਗਾਜਰਾਂ ਛਿੱਲਣ ਦਾ।
ਤੇ ਹੁਣ ਮੈਨੂੰ ਲਸਣ ਕਰਨ ਡਈ ਆ ਗਾਇਸ ਇਹ।
ਨਹੀਂ ਕੱਟਦੀ ਨਹੀਂ ਮੈਂ।
ਆਪ ਹੀ ਕਰਦੀ ਪਈ, ਵੀ ਕਹੋ।
ਆਪੇ ਕਰਦੀ ਪਈ,
ਵਿਰੋਧ ਤਾਂ ਬੜਾ ਕਰਦੇ ਨੇ ਬਲੌਗ 'ਚ।
ਆਪੇ ਕਰਦੀ ਪਈ ਆ। ਮੈਨੂੰ ਕਹਿੰਦੀ ਮੰਮੀ ਲਸਣ ਕਰਾ, ਮੈਂ ਕਿਹਾ ਕਰਾ ਸਕਦੀ ਆ ਤਾਂ ਕਰਾ ਦੇ।
ਹੁਣ ਮੇਰਾ ਕੰਮ ਵੀ ਰਿਕਾਰਡ ਕਰੋ ਨਾ।
ਆ ਦੇਖ ਲਓ ਇਹਨਾਂ ਨੇ। ਕਰਦੀ ਤਾਂ ਪਈ ਆ ਤੇਰਾ ਕੰਮ।
ਉਹ ਵੀ
ਗਾਇਸ, ਕੰਮ ਸਭ ਨੂੰ ਕਰਨਾ ਚਾਹੀਦਾ।
ਆਹ ਦੇਖ ਲਓ ਕਚਰਾ, ਉਨੀ ਸਬਜ਼ੀ ਨਹੀਂ ਲਈ ਜਿੰਨਾ ਕਚਰਾ ਨਿਕਲ ਗਿਆ।
ਮਟਰਾਂ ਦੀਆਂ ਛਿਲਕਾਂ ਆ ਤੇ ਗਾਜਰਾਂ ਦੀਆਂ ਛਿਲਕਾਂ ਆ।
ਕਚਰਾ ਇਦਾਂ ਹੀ ਹੁੰਦਾ ਹੈ, ਜ਼ਿਆਦਾ ਜ਼ਿਆਦਾ ਹੀ ਨਿਕਲਦਾ
ਹੂੰ।
ਛਿਲਕਾਂ ਜ਼ਿਆਦਾ ਹੁੰਦੀਆਂ ਸਬਜ਼ੀ 'ਚ ਹੁੰਦਾ ਤਾਂ।
ਹੁੰਦਾ। ਉਹਨਾਂ ਤੋਂ ਸਬਜ਼ੀ ਦਾ ਭਾਰ ਹੀ ਹੁੰਦਾ ਜਿੰਨਾ ਛਿਲਕਾ ਦਾ ਭਾਰ ਹੁੰਦਾ।
ਆਹੋ।
ਆਪਾਂ ਏਦਾਂ ਕਿਹਾ ਕਰਾਂਗੇ, ਛਿਲਕਾ ਕੱਢ ਲਾ, ਸਬਜ਼ੀ ਦਾ ਭਾਰ ਤੋਲ ਦੇ।
ਏਦਾਂ ਕਿੱਦਾਂ ਤੋਲੂਗਾ ਅਗਲਾ ਬੰਦਾ?
ਏਦਾਂ ਹੋਏਗਾ, ਹਰੇਕ ਦੁਕਾਨਦਾਰ ਘਾਟੇ 'ਚ ਜਾਊਗਾ।
ਹੂੰ। ਪਰ ਪਿੱਛੋਂ ਉਹ ਵੀ ਤਾਂ ਉਸ ਹਿਸਾਬ ਨਾਲ ਲਿਆਉਂਦੇ ਹੋਣੇ, ਛਿਲਕਾ ਤਾਂ ਵਿੱਚ ਹੀ ਲਿਆਉਂਦੇ ਹੋਣੇ ਉਹ।
ਹਾਂ, ਵਿੱਚੇ ਲਿਆਉਂਦੇ ਹੋਣੇ ਪੁੱਤ।
ਹਾਂ।
ਹੂੰ।
ਪਰ ਇਦਾਂ ਦੀ ਠੰਡ 'ਚ ਵਿਚਾਰੇ ਆਪਣੇ ਲਈ ਸਬਜ਼ੀ ਐਕਸਪੋਰਟ ਕਰਦੇ ਆ।
ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਮੈਂ ਮੰਮਾ ਦੀ ਹੈਲਪ ਕਰਾਤੀ ਸੀਗੀ ਥੋੜੀ ਬਹੁਤੀ ਸਬਜ਼ੀ 'ਚ, ਤੇ ਮੰਮਾ ਨੇ ਕੱਟ ਸਵਾਰ ਲਈ। ਮੰਮਾ ਕਹਿੰਦੇ ਮੈਂ ਬਣਾਉਂਗੀ ਸਵੇਰ ਨੂੰ, ਹਨਾ ਅੰਮਾ?
ਸਵੇਰੇ ਬਣਾਵਾਂਗੇ ਮੈਂ ਕਿਹਾ,
ਯੈਸ।
ਨਵੇਂ ਸਾਲ ਵਾਲੇ ਦਿਨ ਫਰੈਸ਼ ਫਰੈਸ਼ ਸਬਜ਼ੀ।
ਯੈਸ, ਤੇ ਹਨਾ ਗਾਇਸ, 9 ਵੱਜ ਗਏ, 3 ਘੰਟੇ ਬਾਅਦ ਨਵਾਂ ਸਾਲ ਚੜ ਜਾਣਾ।
ਤੇ ਗਾਇਸ, ਤੁਹਾਨੂੰ ਸਾਰਿਆਂ ਨੂੰ ਸਾਡੇ ਪੂਰੀ ਫੈਮਿਲੀ ਵੱਲੋਂ happy new year।
Happy new year guys. ਮਨ ਤੁਮ ਹੀ ਕਹਿ।
Happy new year.
Yes, ਨਵਾਂ ਸਾਲ ਮਤਲਬ ਕੋਈ ਨਹੀਂ ਹੈ।
ਜ਼ਿਆਦਾ ਹੋ ਗਿਆ। ਐਕਸੈਂਟ ਚੇਂਜ ਜ਼ਿਆਦਾ ਹੋ ਗਿਆ। Guys, happy new year. Happy new year.
ਠੀਕ ਆ, ਤੇ ਨਵਾਂ ਸਾਲ ਤੁਹਾਡੇ ਲਈ, ਸਾਰਿਆਂ ਲਈ ਤੇ ਸਾਡੇ ਲਈ ਖੁਸ਼ੀਆਂ ਭਰਿਆ ਆਵੇ, ਹਨਾ ਅੰਮਾ? ਸਾਰਿਆਂ ਲਈ, ਹਨਾ?
ਸਾਰਿਆਂ ਲਈ। ਜਿਹਦਾ ਜਿਹੜਾ ਜਿਹੜਾ ਮਿਸ਼ਨ ਆ, ਉਹ ਆਪਣੇ ਆਪਣੇ ਮਿਸ਼ਨ 'ਚ ਕਾਮਯਾਬ ਹੋਣ।
ਯੈਸ। ਹਾਂ, ਜਿਹੜਾ ਜਿਹੜਾ ਜਿਹਦਾ ਮਿਸ਼ਨ, ਉਹ ਮਿਸ਼ਨ 'ਚ ਕਾਮਯਾਬ ਹੋਵੇ। ਸਾਡਾ ਵੀ ਜਿਹੜਾ ਮਿਸ਼ਨ ਆ, ਤੁਹਾਡਾ ਵੀ ਜਿਹੜਾ ਮਿਸ਼ਨ ਆ, ਤੁਸੀਂ ਮਤਲਬ ਜੋ ਤੁਸੀਂ ਕਰਨਾ ਚਾਹੁੰਦੇ ਹੋ ਪੂਰਾ ਹੋਵੇ। ਤੇ 3 ਘੰਟੇ ਬਾਅਦ ਨਵਾਂ ਸਾਲ ਚੜ੍ਹ ਜਾਣਾ। ਉਹ ਮੇਰੇ ਕੋਲ ਪਟਾਕੇ ਚੱਲਣੇ ਫਿਰ, ਹਨਾ, ਜਦੋਂ ਚੱਲਦੇ ਹੁੰਦੇ।
ਹੂੰ। ਆਪਾਂ ਤਾਂ ਚੜਾ ਕੇ ਸੋਵਾਂਗੇ।
ਨਹੀਂ ਸੌਣਾ ਨਹੀਂ, ਉਦੋਂ ਥੋੜੀ ਸੌਣਾ, ਨਵਾਂ ਸਾਲ ਦੇਖ ਕੇ ਸੋਵਾਂਗੇ।
ਆਹੋ।
ਤੇ ਰਾਤ ਹੋ ਗਈ ਆ, ਬਸ 3 ਘੰਟੇ ਪਏ। ਬਾਏ ਬਾਏ 2023। ਕਿੱਦਾਂ ਲੱਗਦਾ ਨਾ, ਅਜੀਬ ਜਿਹਾ ਲੱਗਦਾ, ਇਸ ਸਾਲ ਚੱਲ ਜਾਣਾ ਨਾ, ਹਨਾ?
ਹੂੰ।
Welcome 2024।
Yes, welcome welcome. ਮਤਲਬ ਕੁਛ ਇੱਦਾਂ ਲੱਗਦਾ, ਅਜੀਬ ਜਿਹਾ ਲੱਗਦਾ ਪਿਆ ਨਾ। ਚਲੋ ਕੋਈ ਨਹੀਂ, ਹੁਣ ਸਾਲ ਤਾਂ ਅੱਗੇ ਵਧਣਾ ਹੀ ਆ, ਆਪਾਂ ਵੀ ਵੱਡੇ ਹੋ ਜਾਣਾ, ਫਿਰ ਆਪਾਂ ਬੁੱਢੇ ਹੋ ਜਾਣਾ, ਏਦਾਂ ਹੀ ਸਾਲ ਅੱਗੇ ਅੱਗੇ ਵਧੀ ਜਾਣੇ। ਤੇ ਇਹ ਕੁਦਰਤ, ਆਪਾਂ ਕੀ ਕਰ ਸਕਦੇ? ਕੁਛ ਨਹੀਂ ਕਰ ਸਕਦੇ। ਤੇ ਸਾਡੀ ਉਹ ਇੰਜੋਇਮੈਂਟ ਤੇ ਤੁਸੀਂ ਕੱਲ ਦੇਖ ਹੀ ਲਈ ਸੀਗੀ, ਸਫਾਈ ਵਾਲੀ, ਨਿਊ ਇਅਰ ਵਾਲੀ, ਹਨਾ? ਉਹਦਾ ਤਾਂ ਦੁਬਾਰਾ ਦੱਸਣ ਦੀ ਲੋੜ ਨਹੀਂ।
ਹਾਂ।
ਤੇ ਰਾਤ ਹੋ ਗਈ ਆ ਹੁਣ। ਗਾਈਸ, ਆਪਾਂ ਨਵੇਂ ਸਾਲ ਤੇ ਮਿਲਾਂਗੇ।
ਗਾਇਸ, ਹੁਣ ਇਸ ਸਾਲ ਨਹੀਂ, ਆਪਾਂ ਅਗਲੇ ਸਾਲ ਮਿਲਾਂਗੇ, ਠੀਕ ਆ?
ਯੈਸ, ਅਗਲੇ ਸਾਲ ਮਿਲਾਂਗੇ ਗਾਈਸ, ਨਿਊ ਇਅਰ ਤੇ ਮਿਲਾਂਗੇ ਗਾਈਸ, ਅਗਲੇ ਸਾਲ ਮਿਲਾਂਗੇ। ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਹਾਂ vlog ਪਸੰਦ ਆਇਆ ਹੋਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਸਾਲ ਮੈਂ ਆਖਰੀ ਵਾਰੀ ਕਹਿਣ ਲੱਗੀ, ਅਗਲੇ ਸਾਲ ਫੇਰ ਕਹੂੰਗੀ। ਮਿਲਦੇ ਆ ਨਵੇਂ vlog 'ਚ, ਬਾਏ।